ਪਿਤਾ ਬਿਮਾਰ ਪਏ ਤਾਂ 20 ਸਾਲ ਦਾ ਜਵਾਨ ਮੁੰਡਾ ਘਰ ਦੀਆਂ ਜ਼ਿੰਮੇਵਾਰੀਆਂ ਚੱਕਣ ਦੇ ਲਈ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਕਰਨ ਦੇ ਲਈ ਟਰੈਕਟਰ ਅਤੇ ਸੁਪਰ ਸੀਡਰ ਲੈ ਕੇ ਪਹੁੰਚ ਗਿਆ। ਫਿਰ ਟਰੈਕਟਰ ਤੇ ਕੰਮ ਕਰਦੇ ਸਮੇਂ ਇਸ ਮੁੰਡੇ ਦਾ ਪੈਰ ਤਿਲਕਿਆ ਅਤੇ ਬੁਰੀ ਤਰ੍ਹਾਂ ਦੇ ਨਾਲ ਉਸ ਦੀ ਜਾਨ ਗਈ ਹੈ। ਸਰੀਰ ਦੇ ਟੁਕੜੇ-ਟੁਕੜੇ ਹੋ ਗਏ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਦੋਂ ਇਸ 20 ਸਾਲ ਦੇ ਪੁੱਤ ਨੂੰ ਇਸ ਹਾਲ ਦੇ ਵਿੱਚ ਦੇਖਿਆ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਬਰਨਾਲਾ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਕਰਦੇ ਸਮੇਂ ਜਵਾਨ ਮੁੰਡੇ ਦੀ ਜਾਨ ਗਈ। ਸੁਪਰ ਸੀਡਰ ਦੇ ਨਾਲ ਉਸ ਦਾ ਸਾਰਾ ਸਰੀਰ ਕੱਟਿਆ ਗਿਆ। ਉਸ ਨੂੰ ਸੰਭਲਣ ਤੱਕ ਦਾ ਮੌਕਾ ਨਹੀਂ ਮਿਲਿਆ ਅਤੇ ਬੁਰੇ ਤਰੀਕੇ ਦੇ ਨਾਲ ਉਸ ਦੀ ਮੌਤ ਹੋ ਗਈ। ਇਹ ਘਟਨਾ ਦੇ ਕਾਰਨ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਜ਼ਿਲ੍ਹੇ ਦੇ ਪਿੰਡ ਭੈਣੀ ਫੱਤਾ ਦਾ ਰਹਿਣ ਵਾਲਾ ਇਹ ਨੌਜਵਾਨ ਸੁਖਬੀਰ ਸਿੰਘ ਪੁੱਤਰ ਜਗਰਾਜ ਸਿੰਘ, ਉਮਰ 20 ਸਾਲ ਸੀ, ਆਪਣੇ ਖੇਤ ਦੇ ਵਿੱਚ ਸੁਪਰ ਸੀਡਰ ਮਸ਼ੀਨ ਦੇ ਨਾਲ ਕਣਕ ਦੀ ਬਿਜਾਈ ਕਰ ਰਿਹਾ ਸੀ। ਟਰੈਕਟਰ ਦੀ ਸੀਟ ਤੇ ਉਹ ਬੈਠਾ ਸੀ ਕਿ ਇਸੇ ਦੌਰਾਨ ਉਹ ਟਰੈਕਟਰ ਦੇ ਪਿੱਛੇ ਲੱਗੀ ਸੁਪਰ ਸੀਡਰ ਮਸ਼ੀਨ ਨੂੰ ਦੇਖਣ ਲੱਗਾ ਅਤੇ ਉਸੇ ਸਮੇਂ ਉਸ ਦਾ ਪੈਰ ਤਿਲਕਿਆ ਅਤੇ ਉਹ ਜ਼ਮੀਨ ਤੇ ਡਿੱਗ ਪਿਆ। ਅਚਾਨਕ ਹੀ ਸੁਖਬੀਰ ਸਿੰਘ ਮਸ਼ੀਨ ਦੇ ਵਿੱਚ ਫਸ ਗਿਆ ਅਤੇ ਉਸ ਦੇ ਸਰੀਰ ਦੇ ਟੋਟੇ-ਟੋਟੇ ਹੋ ਗਏ। ਇਹ ਸਭ ਕੁਝ ਭਿਆਨਕ ਮੰਜ਼ਰ ਜਿਸ ਨੇ ਵੀ ਦੇਖਿਆ, ਉਸ ਦੀਆਂ ਅੱਖਾਂ ਭਰ ਆਈਆਂ। ਇਹ ਘਟਨਾ ਦੇ ਕਾਰਨ ਪੂਰੇ ਬਰਨਾਲਾ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਮ੍ਰਿਤਕ ਨੌਜਵਾਨ ਦੀ ਟੁਕੜੇ ਹੋਈ ਦੇਹ ਨੂੰ ਸਿਵਲ ਹਸਪਤਾਲ ਬਰਨਾਲਾ ਵਿਖੇ ਲਿਆਂਦਾ ਗਿਆ, ਜਿੱਥੇ ਅਗਲੀ ਕਾਰਵਾਈ ਕੀਤੀ ਜਾਣੀ ਹੈ, ਰਿਪੋਰਟ ਸਾਹਮਣੇ ਆਣੀ ਹੈ ਤੇ ਇੱਧਰ ਪਰਿਵਾਰਕ ਮੈਂਬਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ। ਇਹੀ ਮੁੰਡਾ ਮਾਪਿਓ ਦਾ ਸਹਾਰਾ ਸੀ। ਘਰ ਦੇ ਵਿੱਚ ਦੋ ਭੈਣਾਂ ਜ਼ਰੂਰ ਨੇ, ਪਰ ਇਸ ਪੁੱਤ ਤੋਂ ਸਾਰੇ ਪਰਿਵਾਰ ਨੂੰ ਖਾਸੀਆਂ ਉਮੀਦਾਂ ਸੀ। ਪੜ੍ਹਾਈ ਦੇ ਵਿੱਚ ਵੀ ਹੁਸ਼ਿਆਰ ਸੀ ਅਤੇ ਘਰ ਦੇ ਕੰਮਕਾਰ ਦੇ ਵਿੱਚ ਵੀ ਉਹ ਪਿਤਾ ਦਾ ਹੱਥ ਵਟਾਉਂਦਾ ਸੀ। ਪਰ ਇਹ ਨਹੀਂ ਪਤਾ ਸੀ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਕਣਕ ਦੀ ਬਿਜਾਈ ਕਰਦੇ ਇਸ ਨੌਜਵਾਨ ਮੁੰਡੇ ਦੇ ਨਾਲ ਇੰਨਾ ਭਿਆਨਕ ਹਾਦਸਾ ਹੋ ਜਾਣਾ ਹੈ।
ਕਣਕ ਬੀਜਦੇ ਸੀਗੇ ਜੀ, ਠੇਕੇ ਤੇ ਵਾਹਣ ਲੈਤਾ ਹੋਇਆ ਇਹਨਾਂ ਦਾ। ਉੱਥੇ ਕੋਟ ਦੁੰਨੇ ਵਾਲੇ ਰਾਹ ਤੇ ਕਣਕ ਬੀਜਦੇ ਸੀਗੇ। ਉੱਥੇ ਐ ਪਿੱਛੇ ਦੇਖਣ ਲੱਗਿਆ ਮਾੜਾ ਮੋਟਾ ਵੀ ਉੱਠ ਕੇ ਟਰੈਕਟਰ ਦੇ ਉੱਤੋਂ, ਬਸ ਪੈਰ ਤਿਲਕ ਗਿਆ ਜੀ। ਉੱਥੋਂ ਬਸ ਉੱਤੋਂ ਨਹੀਂ ਲੰਘ ਗਿਆ ਜੀ।
ਨਾਲ ਉਹਦੇ ਘਰ ਦੇ ਉਸ ਟਾਈਮ ਮੌਕੇ ਤੇ ਕੋਈ
ਘਰ ਦੇ ਦੂਰ ਸੀਗੇ ਜੀ, ਇਕੱਲਾ ਹੀ ਸੀਗਾ ਟਰੈਕਟਰ ਚਲਾਉਂਦਾ।
ਹੋਰ ਵੀ ਕਿਵੇਂ ਰੋਕਿਆ ਗਿਆ ਮੌਕੇ ਤੇ ਟਰੈਕਟਰ ਨੂੰ?
ਰੁਕਿਆ ਨਹੀਂ ਜੀ, ਬਾਅਦ ਚ ਫਿਰ ਰੋਕਿਆ ਟਰੈਕਟਰ, ਜਦੋਂ ਉੱਤੋਂ ਨਹੀਂ ਲੰਘ ਕੇ ਇਕੱਲਾ ਟਰੈਕਟਰ ਤੁਰਿਆ ਗਿਆ।
ਉਹਦੀ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਹੀ ਮੰਨੋ ਜੀ, ਬਸ ਥੱਲੇ ਹੀ ਦੱਬਤਾ ਸੀ। ਬਹੁਤ ਬੁਰੀ, ਦੇਖਣ ਯੋਗ ਵੀ ਨਹੀਂ, ਸੁਣ ਕੇ ਵੀ ਉਹ ਕੰਬਦਾ ਸੀ ਅਗਲੇ ਦਾ, ਦੇਖਿਆ ਤਾਂ ਕਿੱਥੇ ਜਾਂਦਾ ਸੀਗਾ ਜੀ।
ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਹਾਦਸੇ ਨੂੰ?
ਅਸੀਂ ਤਾਂ ਇਹੀ ਕਹਿਣਾ ਜੀ, ਮਾੜਾ ਮੋਟਾ ਇਹਦਾ ਉਹ ਕਰਨਾ ਚਾਹੀਦਾ ਸਰਕਾਰ ਨੂੰ। ਗਰੀਬ ਪਰਿਵਾਰ ਹੈ ਜੀ, ਦੋ ਬੱਚੀਆਂ ਵਿਚਾਰੇ ਦੇ, ਮਿਸਤਰੀ ਨੇ।
ਮਿੱਤੀ ਸਿੰਘਾਂ ਦੇ ਵਿੱਚੋਂ ਨਹੀਂ ਜੀ।
ਕਿੰਨੀ ਖੇਤੀ, ਕਿੰਨੀ ਜ਼ਮੀਨ ਜਾਇਦਾਦ?
ਜ਼ਮੀਨ ਤਾਂ ਇਹਨਾਂ ਕੋਲ ਥੋੜੀ ਹੋਈ ਆ ਜੀ, ਠੇਕੇ ਠੁਕੇ ਤੇ ਲੈਂਦੇ ਹੁੰਦੇ ਨੇ।
ਮੌਕੇ ਤੇ ਫਿਰ ਉਸ ਤੋਂ ਬਾਅਦ ਕੀ ਉੱਥੇ ਪਰਿਵਾਰ ਪਹੁੰਚ ਗਏ ਸੀ ਘਰ ਦੇ ਕੋਲ?
ਹਾਂ ਜੀ, ਪਿੰਡ ਦੇ ਨਗਰ ਦੇ ਲੋਕ ਪਹੁੰਚ ਗਏ ਸੀਗੇ।
ਕੀ ਕਿੰਨੇ ਚਿਰ ਤੋਂ ਇਹ ਮਤਲਬ ਖੇਤੀ ਕਰਨ ਜਾਂਦਾ ਸੀ ਤੇ ਕਿਵੇਂ ਕੱਲ ਵੀ ਕਿਵੇਂ ਗਿਆ, ਕੀ ਗੱਲ ਹੋਈ ਸਰ?
ਇਹ ਪਹਿਲਾਂ ਹੀ ਨਾਨਕੇ ਰਹਿੰਦਾ ਸੀ ਥੋੜੇ ਦਿਨਾਂ ਦਾ ਜੀ, ਤੇ ਇਹਦੇ ਡੈਡੀ ਸੱਟ ਵੱਜਣ ਕਾਰਨ ਕਣਕ ਬੀਜਣ ਆ ਗਿਆ, ਨਾਲੇ ਪਤਾ ਲੈਣ ਆ ਗਿਆ। ਬਸ ਬੀਜ ਬੀਜ ਇੱਧਰੋਂ ਬੀਜ ਕੇ ਗਏ ਨੇ ਪਹਿਲਾਂ ਦੋ ਦੋ ਥਾਈਂ ਸਾਈਡ ਖੇਤ ਆਈ ਇਹਨਾਂ ਦਾ। ਬਸ 3:30 ਵਜੇ ਫੋਨ ਆਇਆ ਮੇਰੇ ਕੋਲ ਤਾਂ ਵੀ ਐਂ ਕਰਕੇ ਸੱਟ ਲੱਗ ਗਈ ਉਹਦੇ, ਤੁਸੀਂ ਆ ਜਾਓ। ਮੈਂ ਡੈਡੀ ਸਾਹਮਣੇ ਹੀ ਬੈਠਾ ਸੀਗਾ ਇਹਦਾ, ਮੇਰਾ ਡੈਡੀ ਵੀ ਉੱਥੇ ਸੀ, ਨਾਲ ਹੀ ਸੀ ਇਹਨਾਂ ਦੇ।
ਕਿੰਨੇ ਵਾਹਨ ਦੀ ਖੇਤੀ ਕਰਦੇ?
ਬਾਣ ਦਾ ਸਾਡੇ ਕੋਲ ਕਰਦਾ ਤੇ ਥੋੜੀ ਜਿਹੀ ਇੱਕ ਇੱਕ ਏਕੜ ਹੀ ਹੈ ਜੀ ਦੋਨੇ ਭਾਈਆਂ ਕੋਲੇ, ਤੇ ਉਹ ਠੇਕੇ ਦੇ 5-6 ਕਿੱਲੇ ਕਰਦਾ ਸੀ।
ਕੀ ਨਾਮ ਸੀ ਬੱਚੇ ਦਾ?
ਸੁਖਵੀਰ ਸਿੰਘ ਹੈ ਜੀ।
ਕਿਸ ਤਰ੍ਹਾਂ ਦਾ, ਕਿਵੇਂ, ਕਿੰਨਾ ਕੁ ਕੰਮ ਚ ਐਕਟਿਵ ਸੀ ਸਾਰੇ?
ਪੂਰਾ ਵਧੀਆ ਸੀਗਾ ਜੀ, ਵੈਲਡ ਵੁਲਡ ਵਧੀਆ ਕਰ ਲੈਂਦਾ ਸੀਗਾ ਜੀ। ਟਰੈਕਟਰ ਟਰੂਕਟਰ ਕਈ ਸਾਲਾਂ ਦਾ ਖੇਤੀ ਕਰਦਾ ਜੀ, 80-90 ਕਿੱਲੇ ਬਾਣ ਦੇ ਕਰਾ ਦਿੰਦਾ ਸੀਗਾ ਜੀ ਨਾਲ ਹੋਰ ਯਾਰਾਂ ਦੋਸਤਾਂ ਨਾਲ ਜੀ। ਵਾਹ ਵੀ ਵਧੀਆ ਕਰਾਉਂਦਾ ਸੀ। ਰੇਹ ਪਾਉਣਾ ਲੋਡਰ ਬਣਿਆ ਕਰ ਸਿਸਟਮ ਸਾਰਾ ਉਹ ਕਰਦਾ ਸੀ ਕੰਮ, ਆਪ ਹੀ ਜਾਂਦਾ ਸੀਗਾ ਜੀ। ਅਸੀਂ ਦੋਨੇ ਭਾਈ ਮਸ਼ੀਨ ਤੇ ਹੀ ਹੁੰਦੇ ਸੀ, ਬਸ ਮਗਰੋਂ ਇਹੀ ਕੰਮ ਸੰਭਾਲਦਾ ਸੀ।
ਲੱਗਦਾ ਕਿ ਘਰ ਦੇ ਹਾਲਾਤਾਂ ਦੀ ਮਜਬੂਰੀ ਕਰਕੇ ਉਹਨੂੰ ਛੋਟੀ ਉਮਰ 'ਚ ਕੰਮ ਕਰਨਾ।
ਹਾਂਜੀ ਹਾਂਜੀ। ਭੈਣਾਂ ਵੱਡੀਆਂ ਨਹੀਂ ਦੋ ਤੋਂ, ਤੇ ਬਸ ਇਸੇ ਕਾਰਨ ਹੀ ਉਹਨੂੰ, ਨਾਲੇ ਪੜ੍ਹਦਾ ਵੀ ਸੀਗਾ ਜੀ।
ਕਿਹੜੀ ਕਲਾਸ 'ਚ?
ਹੁਣ ITI 'ਚ ਲੱਗਿਆ ਸੀਗਾ ਜੀ ਬੁਢਲਾਡੇ।
ਹਾਂਜੀ?
ITI 'ਚ ਸੀਗਾ ਜੀ ਬੁਢਲਾਡੇ ਹੁਣ।
IT.
ਉੱਥੇ ਹੀ ਰਹਿੰਦਾ ਜੀ ਨਾਨਕੇ ਜੀ ਉਹਦੇ।
ਪੜ੍ਹਨ 'ਚ ਵੀ ਹੁਸ਼ਿਆਰ ਸੀ?
ਹਾਂਜੀ, ਪੂਰਾ ਸੀ।
ਇਹ ਕਿਵੇਂ ਕਿੱਦਾਂ ਹਾਦਸਾ ਕਿੱਦਾਂ ਹੋ ਗਿਆ? ਮਤਲਬ ਕਿ ਇੱਕਦਮ ਟਰੈਕਟਰ ਤੇ ਚਲਾਉਂਦੇ ਮਸ਼ੀਨ, ਕੀ ਗੱਲ ਹੋਈ ਜਿਹੜੀ ਜਾਣ ਪਤਾ ਲੱਗਿਆ ਹੋਊ?
ਬਸ ਸਾਈਡ ਤੇ ਹੀ ਰੇਹ ਦੇਖਦਾ ਸੀ ਜਾਂ ਆਪਾਂ ਸਾਈਡ ਤੇ ਕਹਿੰਦੇ ਰੂਟਾ ਤਵੀ ਬਾਹਰ ਚੱਲਦੀ ਆ ਵੀ ਅੰਦਰ ਜਾਂ ਉਹ ਦੇਖ ਕੇ ਬਸ ਬੈਠਦਾ ਸੀ ਸੀਟ ਤੇ, ਪੈਰ ਫਿਸਲ ਗਿਆ ਜੀ ਉਹਦਾ।
ਤੇ ਟਰੈਕਟਰ ਮਤਲਬ ਟਰੈਕਟਰ ਚੱਲਦਾ ਰਿਹਾ, ਉਹ ਨੀਚੇ ਆ ਗਿਆ।
ਹਾਂ ਜੀ, ਉਹ 'ਚ ਆ ਗਿਆ। ਦੂਜੇ ਮੁੰਡੇ ਨੂੰ ਪਤਾ ਲੱਗਿਆ, ਦੋ ਟਾਇਰ ਚੱਲਦੇ ਸੀਗੇ ਜੀ ਮਗਰ ਮੂਹਰੇ, ਉਹਨੂੰ ਪਤਾ ਲੱਗ ਗਿਆ ਫਿਰ। ਉਹ ਫਿਰ ਦੂਜੇ ਮੁੰਡੇ ਨੇ ਆ ਕੇ ਬੰਦ ਕਰਿਆ ਜੀ, ਤੇ ਹੋਰ ਵੀ ਸੀ ਨਾਲ ਦੋ ਕਈ ਜਣੇ, ਤੇ ਉਹਨਾਂ ਨੇ ਆ ਕੇ ਬੰਦ ਕਰਿਆ ਟਾਇਰ।
ਬਚਾਇਆ ਨਹੀਂ ਜਾ ਸਕਿਆ ਉਹਦਾ।
ਨਾ ਜੀ ਨਾ।
ਕੱਲ ਸਾਡੇ ਪਿੰਡ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। 19-20 ਸਾਲ ਦਾ ਨੌਜਵਾਨ ਜੋ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਦੋ ਭੈਣਾਂ ਦਾ ਇਕੱਲਾ ਹੀ ਵੀਰ ਸੀ, ਆਪਣੇ ਖੇਤ ਟਰੈਕਟਰ ਤੇ ਸੁਪਰ ਸੀਡਰ ਲੈ ਕੇ ਕਣਕ ਦੀ ਬਿਜਾਈ ਕਰਨ ਲਈ ਗਿਆ ਸੀ। ਉੱਥੇ ਬਿਜਾਈ ਕਰਦੇ ਸਮੇਂ ਕਿਸੇ ਕਾਰਨ ਕਰਕੇ ਉਹਦਾ ਪੈਰ ਫਿਸਲਣ ਕਰਕੇ ਉਹ ਟਰੈਕਟਰ ਤੋਂ ਗਿਰ ਗਿਆ ਜੀ। ਉਹ ਪਹਿਲਾਂ ਟਰੈਕਟਰ ਦੇ ਵੱਡੇ ਟਾਇਰ ਥੱਲੇ ਆ ਗਿਆ। ਉਸ ਤੋਂ ਬਾਅਦ ਜੀ ਉਹ ਸੁਪਰ ਸੀਡਰ ਮਸ਼ੀਨ ਦੀ ਲਪੇਟ ਚ ਆਉਣ ਨਾਲ ਉਹਦੀ ਬਹੁਤ ਦਰਦਨਾਕ ਮੌਤ ਹੋ ਗਈ। ਇਹ ਜਿਹੜਾ ਪਰਿਵਾਰ ਆ ਬਹੁਤ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਜੀ। ਇਹਦੇ ਡੈਡੀ ਕੋਲ ਤਕਰੀਬਨ 1 ਏਕੜ ਜ਼ਮੀਨ ਹੈ ਜੀ।
ਤੇ ਮਤਲਬ ਇਹ ਛੋਟੀ ਉਮਰ 'ਤੇ ਇਹਨੂੰ ਮਜਬੂਰੀ ਕਾਰਨ ਕੰਮ ਕਰਨਾ ਪੈ ਗਿਆ ਜੀ। ਘਰ ਦੀਆਂ ਮਜਬੂਰੀਆਂ ਸੀਗੀਆਂ ਜੀ, ਉਹਦੀ ਵਜ੍ਹਾ ਕਰਕੇ ਛੋਟੀ ਉਮਰ 'ਚ ਇਹ ਡਰਾਈਵ ਮਤਲਬ ਟਰੈਕਟਰ ਚਲਾਉਣ ਕਰਕੇ ਸਾਰੇ ਘਰ ਦਾ ਗੁਜ਼ਾਰਾ ਹੀ ਇਹਦੇ ਸਿਰ ਤੇ ਚੱਲਦਾ ਸੀਗਾ ਜੀ। ਇਹਦੇ ਡੈਡੀ ਦੀ ਇੱਕ ਛੋਟੀ ਜਿਹੀ ਵਰਕਸ਼ਾਪ ਆ ਜੀ। ਆਰਥਿਕ ਪੱਖੋਂ ਇਹ ਬਹੁਤ ਗਰੀਬ ਪਰਿਵਾਰ ਹੈ ਜੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ, ਇਹਨਾਂ ਨੂੰ ਯੋਗ ਮੁਆਵਜ਼ਾ ਦੇ ਕੇ ਜਾਂ ਕਿਸੇ ਦੋਨਾਂ ਬੇਟੀਆਂ ਵਿੱਚੋਂ ਇੱਕ ਬੇਟੀ ਨੂੰ ਸਰਕਾਰੀ ਨੌਕਰੀ ਦੇ ਕੇ ਮਤਲਬ ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਇਹ ਪਰਿਵਾਰ ਹੈ ਆਪਣਾ ਆਰਥਿਕ ਗੁਜ਼ਾਰਾ ਸੁਚੱਜੇ ਢੰਗ ਨਾਲ ਕਰ ਸਕੇ।
ਇਹ ਤਾਂ ਜੀ
ਇਹ ਸੁਖਵੀਰ ਸਿੰਘ ਸਨ of Jagraj Singh ਵਾਸੀ ਭੈਣੀ ਫੱਤਾ ਆਪਣੇ ਘਰੋਂ ਟਰੈਕਟਰ ਲੈ ਕੇ ਆਪਣੇ ਡੈਡੀ ਤੇ ਦਾਦੇ ਨਾਲ ਕਣਕ ਬੀਜਣ ਗਿਆ ਸੀ। ਇਹ 10:30 ਵਜੇ ਚੱਲੇ ਸੀ। ਕਰੀਬ 3:30 ਵਜੇ ਬੱਚੇ ਦਾ ਟਰੈਕਟਰ ਤੋਂ ਹੱਥ ਛੁੱਟਣ ਕਰਕੇ ਇਹ ਥੱਲੇ ਡਿੱਗ ਪਿਆ, ਜਿਸ ਦੇ ਉੱਪਰ ਦੀ ਟਰੈਕਟਰ ਦਾ ਟਾਇਰ ਲੰਘਣ ਕਰਕੇ ਤੇ ਸੁਪਰ ਸੀਡਰ ਮਸ਼ੀਨ ਲੰਘਣ ਕਰਕੇ ਇਹ ਬੱਚੇ ਦੀ ਬਹੁਤ ਹੀ ਦੁਖਦਾਈ ਮੌਤ ਹੋਈ ਆ। ਅੰਤ ਵਿੱਚ 174 CrPC ਦੇ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹਦੀ ਪੁਰਾਣੀ 174 CrPC ਤਹਿਤ ਕਾਰਵਾਈ ਤੇ ਜੋ ਨਵੇਂ ਕਾਨੂੰਨ ਦੇ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹ ਪਿੰਡ ਦੇ ਸਰਪੰਚ ਅਤੇ ਪੰਚਾਇਤ ਤੋਂ ਪਤਾ ਲੱਗਿਆ ਵੀ ਗਰੀਬ ਪਰਿਵਾਰ ਆ ਤੇ ਆਪਦਾ ਗੁਜ਼ਾਰਾ ਕਰਦੇ ਸੀਗੇ। ਬੱਚਾ ਬਹੁਤ ਮਿਹਨਤੀ ਸੀਗਾ ਤੇ ਬਹੁਤ ਹੀ ਮਾੜਾ ਇਹਨਾਂ ਨਾਲ ਇਹ ਘਟਨਾ ਵਾਪਰੀ ਆ। ਇਹਦੇ ਦੋ ਭੈਣਾਂ ਸੀਗੀਆਂ, ਇਹ ਭਰਾ ਇਕੱਲਾ ਹੀ ਸੀਗਾ। ਬਸ ਪੋਸਟਮਾਰਟਮ ਅਸੀਂ ਕਾਰਵਾਈ ਕਰਕੇ ਜਲਦੀ ਅੱਜ ਹੀ ਕਰਾ ਦੇਵਾਂਗੇ।
ਕਣਕ ਬੀਜਦੇ ਸੀਗੇ ਜੀ, ਠੇਕੇ ਤੇ ਵਾਹਣ ਲੈਤਾ ਹੋਇਆ ਇਹਨਾਂ ਦਾ। ਉੱਥੇ ਕੋਟ ਦੁੰਨੇ ਵਾਲੇ ਰਾਹ ਤੇ ਕਣਕ ਬੀਜਦੇ ਸੀਗੇ। ਉੱਥੇ ਐ ਪਿੱਛੇ ਦੇਖਣ ਲੱਗਿਆ ਮਾੜਾ ਮੋਟਾ ਵੀ ਉੱਠ ਕੇ ਟਰੈਕਟਰ ਦੇ ਉੱਤੋਂ, ਬਸ ਪੈਰ ਤਿਲਕ ਗਿਆ ਜੀ। ਉੱਥੋਂ ਬਸ ਉੱਤੋਂ ਨਹੀਂ ਲੰਘ ਗਿਆ ਜੀ।
ਨਾਲ ਉਹਦੇ ਘਰ।